ਇੱਕ ਪਿਛਲੇ ਦਿਨੀ ਕਤਲ ਹੋਇਆ ਕੌਂਸਲਰ ਦਾ ਜੰਡਿਆਲਾ ਗੁਰੂ ਦੇ ਵਿੱਚ, ਕੁਛ ਮੁਲਾਜ਼ਮਾਂ ਨੇ ਗੋਲੀਆਂ ਮਾਰਤੀਆਂ ਸੀ ਉਹਨਾਂ ਨੂੰ ਜੀ।
ਮੁਲਜ਼ਮ।
ਪੁਲਿਸ ਨੇ ਉਹਨਾਂ ਦਾ ਐਨਕਾਊਂਟਰ ਕੀਤਾ, ਦੋ ਕੁ ਪਹਿਲਾਂ ਫੜੇ ਹੋਏ ਸੀ, ਇੱਕ ਗੁਰਪ੍ਰੀਤ ਹੁਣ ਫੜਿਆ, ਉਹਦੇ ਕੋਲ ਅਸਲਾ ਉਸਲਾ ਵੀ ਫੜਿਆ ਗਿਆ। ਇਹ ਕੀ ਮਸਲਾ ਸੀਗਾ ਜੀ, ਇਹਦਾ ਕਾਰਨ ਕੀ ਸੀਗਾ ਕਤਲ ਦਾ?
ਦੇਖੋ, ਅੱਜ ਮੈਂ ਸਵੇਰੇ ਸਵੇਰੇ ਧਾਲੀਵਾਲ ਸਾਹਿਬ ਨੂੰ ਸੁਣ ਰਿਹਾ ਸੀਗਾ, ਮਾਝੇ ਦੇ ਜਿਹੜੇ ਮੰਤਰੀ ਹੈ।
ਜੀ।
ਮਾਝੇ ਦੀ ਏ ਮਾਝੇ ਦੀ ਏ ਮੋਮਬੱਤੀ ਏ ਤਾਂ ਉਹ ਗਾਣਾ ਸੀਗਾ। ਅਸਲ ਦੇ ਵਿੱਚ ਜਿਹੜੇ ਮੰਤਰੀ ਹੈ, ਕਹਿ ਲਓ ਕਿ ਮਾਝੇ ਦੇ ਤੇ ਦੀਵੇ ਹੀ ਕਹਿ ਸਕਦੇ, ਹੁਣ ਮੋਮਬੱਤੀ ਤੇ ਕਹਿ ਨਹੀਂ ਸਕਦੇ ਜੀ।
ਹੂੰ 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 ਜੀ, ਕਹਿ ਨਹੀਂ ਸਕਦੇ ਬਿਲਕੁਲ।
ਤਾਂ ਗੱਲ ਇਹ ਆ ਕਿ ਭਾਈ ਉਹਨਾਂ ਨੇ ਇਸ ਨੂੰ ਥੋੜਾ ਜਿਹਾ ਗਰੁੱਪਿਜ਼ਮ ਨਾਲ ਜੋੜਿਆ, ਇਹ ਵਰਜਿਆ ਕਿ ਸਿਆਸਤ ਨਾ ਕਰੋ, ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਆ।
ਹੂੰ ਹੂੰ
ਜਦੋਂ ਬੰਦੇ ਪਛਾਣੇ ਜਾਂਦੇ ਆ, ਫਿਰ ਤੁਹਾਨੂੰ ਪਤਾ ਪੁਲਿਸ ਲਾਗੇ ਹੋ ਜਾਂਦੀ ਆ।
ਜੀ।
ਫਿਰ ਇਸ ਤੋਂ ਇਲਾਵਾ ਇਹ ਗੱਲ ਕਹੀ ਕਿ ਜੋ ਮਜੀਠੀਆ ਸਾਹਿਬ ਹੋਰੀਂ ਇਹ ਮੁੱਦਾ ਚੁੱਕਦੇ ਪਏ ਨੇ ਕਿ ਜੀ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਗਈ, ਉਹ ਕਹਿੰਦੇ ਕਿ ਉਹਨਾਂ ਦੇ ਫੈਮਿਲੀ ਮੈਂਬਰ ਔਨ ਰਿਕਾਰਡ ਇਹ ਗੱਲ ਕਹਿ ਰਹੇ ਆ ਕਿ ਸਿਕਿਉਰਿਟੀ ਲਈ ਕਦੇ ਰਸਾਈ ਨਹੀਂ ਕੀਤੀ ਗਈ, ਅਪਰੋਚ ਨਹੀਂ ਕੀਤੀ ਗਈ।
ਹੂੰ ਜੀ।
ਪਰ ਇਹ ਤੇ ਸੱਚ ਆ ਨਾ ਕਿ ਦੇਖੋ, ਕਿਸੇ ਦੇ ਘਰ ਦੇ ਅੱਗੇ ਪਹਿਲਾਂ ਫਾਇਰਿੰਗ ਹੁੰਦੀ ਆ, ਉਸ ਤੋਂ ਬਾਅਦ ਫਿਰ ਸ਼ਰੇਆਮ ਇੱਕ ਸ਼ਾਦੀ ਸਮਾਗਮ ਸੀਗਾ, ਜਦੋਂ ਇਹ ਹਰਜਿੰਦਰ ਕੌਂਸਲਰ ਉੱਥੇ ਕਿਸੇ ਗੁਰੂ ਘਰ ਦੇ ਵਿੱਚ ਸੀ, ਕਾਲ ਆਉਂਦੀ ਆ, ਬਾਹਰ ਆਉਂਦਾ, ਕੋਈ ਇੰਤਜ਼ਾਰ ਕਰ ਰਿਹਾ ਸੀਗਾ ਮਤਲਬ ਇਹਦੇ ਉੱਥੇ ਬਾਹਰ ਆਉਣ ਦਾ, ਤੇ ਉਹ ਆਉਂਦੇ ਆ ਮੁੜ ਕੇ ਸ਼ੂਟਰ ਤੇ ਇਸ ਨੂੰ ਭੁੰਨ ਜਾਂਦੇ ਆ।
ਹੂੰ ਜੀ। ਹੂੰ
ਹੁਣ ਵੱਡੀ ਗੱਲ ਇਹ ਆ ਕਿ ਬਈ ਇਸ ਤਰ੍ਹਾਂ ਦਾ ਬੰਦਾ ਜਿਹਦੇ ਘਰ ਦੇ ਅੱਗੇ ਸ਼ਾਇਦ ਪਹਿਲਾਂ ਫਾਇਰਿੰਗ ਹੋਈ ਹੈ, ਜੇ ਮੈਂ ਗਲਤ ਨਹੀਂ ਹਾਂ, ਤਾਂ ਫਿਰ ਕਿਤੇ ਨਾ ਕਿਤੇ ਸਿਕਿਉਰਿਟੀ ਤੇ ਪੁਲਿਸ ਨੂੰ ਵੀ ਵੇਖਣੀ ਚਾਹੀਦੀ ਹੈ ਨਾ।
ਜੀ ਜੀ ਬਿਲਕੁਲ।
ਪਰ ਇਸ ਨੂੰ ਜੋੜਿਆ ਜਾ ਰਿਹਾ ਹੁਣ ਦੂਜੀਆਂ ਚੀਜ਼ਾਂ ਦੇ ਨਾਲ। ਦੇਖੋ, ਅੱਜ ਕੱਲ੍ਹ ਇਹ ਕੀ ਹੈ ਕਿ ਆਪਾਂ ਨੂੰ ਵੀ ਪਤਾ ਹੈ ਗਰੁੱਪਿਜ਼ਮ ਵਗੈਰਾ ਜਿਹੜੇ ਆ ਨਾ, ਪਾਰਟੀਬਾਜ਼ੀਆਂ, ਧੜੇਬਾਜ਼ੀਆਂ, ਚੱਲਦਾ ਸਾਰਾ ਕੁਛ।
ਚੱਲ ਚੱਲਦੇ ਆ ਜੀ।
ਪਰ ਮੈਂ ਹੈਰਾਨ ਆ ਕਿ ਜਦੋਂ ਧਾਲੀਵਾਲ ਸਾਹਿਬ ਬੋਲ ਰਹੇ ਸਨ, ਉਹ ਕਹਿੰਦੇ ਤੁਹਾਡੀ ਫਸਲ ਬੀਜੀ ਹੈ, ਤੁਹਾਡੀ ਫਸਲ ਬੀਜੀ ਜਿਹੜੀ ਸਾਂਭਣ ਡਏ ਆ। ਮੈਂ ਕਿਹਾ ਵਾਹ, ਉਹ ਸਾਂਭਣ ਡਏ ਕਹਿ ਰਹੇ ਆ।
ਹੂੰ ਆਹੋ, ਚੱਕ ਕੇ ਸਾਰਾ ਦੂਜੇ ਦੇ ਮੋਢੇ ਤੇ ਰੱਖ ਦੂਗਾ।
ਨਹੀਂ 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 ਨਹੀਂ, ਮਤਲਬ ਕਿ ਫਸਲ ਕਿਸੇ ਦੀ ਬੀਜੀ ਅਸੀਂ ਸਾਂਭ ਰਹੇ ਹਾਂ, ਵੀ ਜੋ ਤੁਸੀਂ ਸਾਨੂੰ ਵਿਰਾਸਤ ਦਿੱਤੀ ਸੀ ਨਾ, ਉਹਨੂੰ ਬਹੁਤ ਅਸੀਂ ਸੰਭਾਲ ਕੇ ਰੱਖਿਆ, ਵਾਹ ਵਾਹ ਤੁਹਾਡੇ।
ਹੂੰ ਹੂੰ ਜਿਵੇਂ ਉਵੇਂ ਉਵੇਂ ਰੱਖੀ ਬੈਠੇ ਆ। ਹੂੰ
ਦਰਅਸਲ ਕੀ ਹੈ ਕਿ ਇਹ ਵੀ ਇੱਕ ਰਾਜਨੀਤੀ ਦਾ ਨਾ ਬੜਾ ਭਾਰਤ ਦੇ ਵਿੱਚ ਮੈਂ ਕਹੂੰਗਾ ਕਿ ਬਦ ਚੱਲਣ ਹੀ ਆ, ਕੋਈ ਚੰਗਾ ਚੱਲਣ ਨਹੀਂ ਹੈਗਾ।
ਹੂੰ ਜੀ।
ਬਦ ਚੱਲਣ ਇਦਾਂ ਆ ਕਿ ਹੁਣ ਤੁਸੀਂ ਵੇਖੋ, ਸਵਾਲ ਜੇ ਕੋਈ ਕਰੇ ਕਿ ਜੀ ਕਿੰਨੇ ਕੁ ਜਹਾਜ਼ ਆਪਣੇ ਨੁਕਸਾਨੇ ਗਏ ਆਪਰੇਸ਼ਨ ਸਿੰਦੂਰ 'ਚ, ਉਹ ਕਹਿਣਗੇ ਕਿ ਤੂੰ ਪਾਕਿਸਤਾਨੀ ਆ।
ਹੂੰ ਜੀ। ਹੂੰ
ਹੁਣ ਪਾਕਿਸਤਾਨੀ ਦਾਅਵਾ ਕਰਦੇ, ਇੰਟਰਨੈਸ਼ਨਲ ਮੀਡੀਆ ਦਾਅਵਾ ਕਰਦਾ ਹੈ, ਉਹਨਾਂ ਦਾ ਦਾਅਵਾ ਹੈ, ਇੱਕ ਨਾਗਰਿਕ ਦਾ ਸਵਾਲ ਹੈ, ਉਹ ਪਾਕਿਸਤਾਨੀ ਹੋ ਗਿਆ।
ਜੀ। ਬਿਲਕੁਲ।
ਠੀਕ ਹੈ ਜੀ।
ਹੂੰ
ਜੇ ਇਹਨਾਂ ਦੇ ਬੰਦੇ ਮਤਲਬ ਕਿ ਦੇਖੀਏ ਤਾਂ ਕਿੱਦਾਂ ਰਾਇਤਾ ਖਿਲਾਰਦੇ ਆ, ਉਹਨਾਂ ਨੂੰ ਕੋਈ ਨਹੀਂ, ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ। ਇੱਥੇ ਪੰਜਾਬ ਦੀ ਰਾਜਨੀਤੀ ਦਾ ਵੀ ਇਹੋ ਹਾਲ ਹੈ ਸਰ।
ਹੂੰ
ਜਿਵੇਂ ਤੁਸੀਂ ਮਤਲਬ ਕਿ ਨਾ ਕਈ ਚੀਜ਼ਾਂ ਹੁੰਦੀਆਂ ਨੇ, ਜੇ ਤੁਸੀਂ ਇਹਨੂੰ ਵਿਚਾਰਕ ਤੌਰ ਤੇ ਜਾਂ ਸਿਧਾਂਤਕ ਤੌਰ ਤੇ ਦੇਖੋਗੇ, ਹੁਣ ਇਹਦੇ ਲਈ ਵੱਖ-ਵੱਖ ਟਰਮਾਂ ਜਿਹੜੀਆਂ ਉਹ ਇਸਤੇਮਾਲ ਕਰ ਲੈਣਾ ਕਿ ਰਾਜਨੀਤੀ ਦੇ ਵਿੱਚ ਜੇ ਤੁਸੀਂ ਕੋਈ ਸਵਾਲ ਕਰੋਗੇ, ਉਲਟਾ ਤੁਹਾਨੂੰ ਸਵਾਲ ਕਰ ਦੇਣਗੇ।
ਹੂੰ
ਜੇ ਤੁਸੀਂ ਕਿਸੇ ਦੀ ਬੁਰਾਈ ਫੜੋਗੇ, ਉਹ ਨਹਿਰੂ ਦੀ ਬੁਰਾਈ ਕੱਢ ਦੇਣਗੇ।
ਜੀ।
ਇਹੀ ਕੁਝ ਇੱਥੇ ਚੱਲ ਰਿਹਾ।
ਹੂੰ
ਤੁਸੀਂ ਇਹਨਾਂ ਤੇ ਸਵਾਲ ਕਰੋ, ਇਹ ਤੁਹਾਨੂੰ ਟਰੋਲ ਕਰਦੇ ਆ। ਇਹਨਾਂ ਦੇ ਮਤਲਬ ਕਿ ਕਹਿ ਲਓ ਅਧਿਕਾਰਤ ਟਰੋਲਰ ਹੈ, ਜਿਹੜੇ ਐਲਾਨੀਆ ਕਹਿ ਲਓ ਕਿ ਇਹਨਾਂ ਦੇ ਟਰੋਲਰ ਹੈ,
ਬਿਲਕੁਲ, ਕੋਈ ਨਾ। ਹੂੰ ਜੀ।
ਤੇ ਕਦੇ ਇਹਨਾਂ ਦੇ ਬੰਦੇ ਵੀ ਪੀੜਤ ਰਹੇ ਟਰੋਲਿੰਗ ਤੋਂ, ਤਾਂ ਉਹ ਤੁਹਾਨੂੰ ਟਰੋਲ ਕਰਨਗੇ ਜੇ ਤੁਸੀਂ ਸਵਾਲ ਕਰੋਗੇ, ਨੀਤੀਗਤ ਆਲੋਚਨਾ ਕਰੋਗੇ।
ਹੂੰ ਜੀ।
ਜੇ ਫਸ ਜਾਣਗੇ ਫਿਰ ਇਹ ਕਹਿਣਗੇ ਕਿ ਤੁਹਾਡੀ ਸਰਕਾਰ 'ਚ ਕੀ ਹੁੰਦਾ ਰਿਹਾ।
ਹੂੰ
ਮਤਲਬ ਸਾਫ਼ ਹੈ ਕਿ ਵੀ ਗੱਲ ਇਹ ਆ ਕਿ ਹਾਂਜੀ, ਬਸ ਇਹ ਕਿੱਦਾਂ ਕਿ ਤੁਹਾਡੇ 'ਚ ਵੀ ਇਹ ਹੁੰਦਾ ਸੀ, ਸਾਡੇ 'ਚ ਵੀ ਹੁੰਦਾ।
ਕੋਈ ਨਾ ਕੋਈ ਉਹੋ ਜਿਹਾ ਮੁੱਦਾ ਲੱਭਦੇ ਆ ਵੀ ਇਹਦੇ ਬਦਲੇ 'ਚ ਆਹ ਕਿਹਾ ਜਾ ਸਕਦਾ ਬਸ। ਹੂੰ
ਮਤਲਬ ਕਿ ਜਿਹੜੀਆਂ ਤੁਸੀਂ ਗਰੰਟੀਆਂ ਦਿੱਤੀਆਂ ਸੀ, ਜਿਹੜੇ ਤੁਸੀਂ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀਗੇ, ਉਹ ਗਏ ਪਹਾੜ ਦੇ ਵਿੱਚ, ਗਏ ਖੂਹ ਦੇ ਵਿੱਚ। ਬਸ ਇਹ ਆ ਕਿ ਸਵਾਲ ਨੂੰ ਹੀ ਅੱਗੋਂ ਸਵਾਲ ਕਰ ਦੇਣਾ, ਆਪਦੀ ਨਾਕਾਮੀ ਨੂੰ ਹੀ ਦੂਜੀ ਨਾਕਾਮੀ ਦੇ ਨਾਲ ਧੋ ਦੇਣਾ, ਤਾਂ ਦਾਗ ਲਹੂ ਦੇ ਲਹੂ ਨਾਲ ਧੋਏ ਜਾਂਦੇ ਨਹੀਂ ਹੈ।
ਹੂੰ ਜਵਾਬ ਕੋਈ ਨਹੀਂ ਦੇਣਾ। ਹੂੰ ਬਸ ਆਪਣੇ ਆਪਣੇ ਬਿਲਕੁਲ।
ਪਰ ਇਹ ਆ ਕਿ ਇੱਥੇ ਦਾਗ ਲਹੂ ਦੇ ਜਿਹੜੇ ਉਹ ਲਹੂ ਨਾਲ ਹੀ ਧੋਣ ਦਾ ਯਤਨ ਕੀਤਾ ਜਾਂਦਾ। ਉਸ ਤੋਂ ਬਾਅਦ ਉਹ ਜਿਹੜੇ ਸ਼ੂਟਰ ਆ, ਸ਼ਾਇਦ ਇਹਨਾਂ ਨੇ ਝਬਾਲ ਰੋਡ ਤੇ ਐਨਕਾਊਂਟਰ ਜਿਹੜਾ ਉਹਨਾਂ ਦਾ ਕਰ ਦਿੱਤਾ, ਜਿਹਦੇ 'ਚ ਇੱਕ ਫੱਟੜ ਹੈ, ਸ਼ਾਇਦ ਇੱਕ ਦੋ ਅਰੈਸਟ ਵੀ ਹੋ ਗਏ ਨੇ।
ਜੀ। ਹੂੰ
ਤਾਂ ਬਾਕੀ ਹੁਣ ਇਹ ਜਾਂਚ ਪੜਤਾਲ ਦਾ ਵਿਸ਼ਾ ਹੈ ਕਿ ਭਾਈ ਉਹਨਾਂ ਨੇ ਸਿਕਿਉਰਿਟੀ ਮੰਗੀ ਸੀ, ਨਹੀਂ ਮੰਗੀ, ਜਾਂ ਕੋਈ ਇਹ ਗਰੁੱਪਿਜ਼ਮ ਦਾ ਕੋਈ ਸਿੱਟਾ ਹੈ, ਕੋਈ ਕੁਛ ਹੈ, ਜੋ ਮਰਜ਼ੀ ਹੈ, ਪਰ ਲਾਅ ਐਂਡ ਆਰਡਰ ਦੇ ਮਾਮਲੇ 'ਚ ਅਸੀਂ ਬਹੁਤ ਕ੍ਰਿਟੀਕਲ ਪੋਜੀਸ਼ਨ ਤੇ ਪਹੁੰਚ ਚੁੱਕੇ ਹਾਂ ਜੀ।
ਹੂੰ ਬਿਲਕੁਲ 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 ਬਹੁਤ ਪਿੱਛੇ ਫਿਰਦੇ ਹਾਂ। ਰਵੀ ਮਹਿਤਾ ਜੀ ਵੀ ਦੱਸ ਰਹੇ ਨੇ ਕਿ ਉਹ ਕਿਸੇ ਵਿਆਹ ਫੰਕਸ਼ਨ ਤੋਂ ਰੋਕੇ ਤੋਂ ਆ ਰਹੇ ਸੀ ਕਹਿੰਦੇ, ਤੇ ਇੱਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਚਾਹ ਪੀਣ ਵਾਸਤੇ ਰੁਕੇ ਸੀ ਜਿੱਥੇ ਸਾਰਾ ਹੋਇਆ।
ਅੱਛਾ ਜੀ, ਇਹ ਦੱਸ ਰਹੇ ਸੀ ਕਿ ਸ਼ਾਇਦ ਉਹਨਾਂ ਨੂੰ ਬੁਲਾਇਆ ਗਿਆ ਬਾਹਰ।
ਹੂੰ ਹੋ ਸਕਦਾ ਜੀ ਕੁਛ ਰਲੀ ਮਿਲੀ ਗੱਲ ਹੋਵੇ ਨਾ ਕਿ ਪੂਰੀ।
ਚਲੋ ਹੋ ਸਕਦਾ ਜੀ, ਹੋ ਸਕਦਾ ਜੀ।